ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅਜਿਹੇ Tractor Driver ਨੂੰ ਅਸੀਂ ਸਲੂਟ ਵੀ ਕਰਦੇ ਹਾਂ, ਕਿਉਂਕਿ ਇਸ ਦੀ ਜਿਹੜੀ ਡਰਾਈਵਰੀ ਹੈਗੀ, ਇਹ ਆਪਣੇ ਆਪ ਨੂੰ ਤਾਂ ਜਿਹੜੀ ਖਤਰੇ 'ਚ ਪਾ ਹੀ ਰਹੀ ਹੈ ਤੇ ਪਰ ਆਮ ਸੜਕ ਤੇ ਜਾਂਦੇ ਲੋਕਾਂ ਦੀ ਵੀ ਜਾਨ ਨੂੰ ਖਤਰਾ ਪੈਦਾ ਕਰ ਰਹੀ ਹੈ, ਕਿਉਂਕਿ ਇਸ ਵੀਰ ਵੱਲੋਂ ਜਿਹੜਾ ਓਵਰਲੋਡ ਜਿਹੜੀ ਟਰਾਲੀ ਇਹ ਲੱਦੀ ਹੋਈ ਹੈ, ਕਿਉਂਕਿ ਇਸ ਵਿੱਚ ਕੋਈ ਜਿਹੜਾ ਸਮਾਨ ਲੱਦਿਆ ਹੈਗਾ ਉਹ ਓਵਰਲੋਡ ਹੈ, ਜਿਸ ਕਾਰਨ Tractor ਜਿਹੜਾ ਇਹ ਮੂਹਰਲੇ ਟਾਇਰ ਨਹੀਂ ਲੱਗ ਰਹੇ ਤੇ ਮੂਹਰਲੇ ਟਾਇਰਾਂ ਤੋਂ ਬਗੈਰ ਹੀ ਇਹ ਜਿਹੜਾ ਸੜਕਾਂ ਤੇ ਚੱਲ ਰਿਹਾ ਹੈਗਾ ਤੇ ਜਿਹੜੇ ਇਸ ਨੂੰ ਸਟੀਅਰਿੰਗ ਹੈ ਜਿਹੜਾ ਉਹ ਕੋਈ ਕੰਟਰੋਲ ਨਹੀਂ ਕਰ ਰਿਹਾ ਹੈਗਾ। ਇਹਦੇ ਜਿਹੜੇ ਬ੍ਰੇਕਾਂ ਨਾਲ ਹੀ ਇਸ ਨੂੰ ਆਸੇ-ਪਾਸੇ ਮੋੜਿਆ ਜਾ ਰਿਹਾ ਹੈਗਾ ਅਤੇ ਇਹ ਆਪਣੀ ਜਾਨ ਨੂੰ ਤਾਂ ਖਤਰੇ ਵਿੱਚ ਪਾ ਹੀ ਰਿਹਾ ਹੈ, ਪਰ ਦੂਸਰਿਆਂ ਦੀ ਜਾਨ ਨੂੰ ਵੀ ਖਤਰਾ ਬਣਿਆ ਹੋਇਆ ਹੈ। ਇਸ ਨੂੰ ਲੈ ਕੇ Traffic Incharge ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਜਿਹੜੇ ਓਵਰਲੋਡ ਕੋਈ ਵੀ ਵਹੀਕਲ ਚੱਲਦੇ ਆ, ਉਹਨਾਂ ਤੇ ਕਾਰਵਾਈ ਕਰ ਰਹੇ ਹੈਗੇ, ਜਿਵੇਂ Tractor ਹੈਗੇ ਜਾਂ ਆਟੋ ਹੈ ਜਾਂ ਕੋਈ ਹੈਵੀ ਗੱਡੀਆਂ ਵੀ ਹੈ, ਉਹਨਾਂ ਤੇ ਵੀ ਅਸੀਂ ਚੈਕਿੰਗ ਕਰ ਰਹੇ ਹੈਗੇ। ਜੇ ਕੋਈ ਓਵਰਲੋਡ ਗੱਡੀ ਚੱਲਦੀ ਹੈ ਤਾਂ ਉਸ ਦੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈਗੀ ਅਤੇ ਜਿਹੜੇ ਕਾਗਜ਼ਾਤ ਹੈਗੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਵੀ ਉਹਨਾਂ ਦੇ ਕਾਗਜ਼ਾਤ ਪੂਰੇ ਹੋਣ। ਜਿਵੇਂ ਕੋਈ ਯੂਨੀਅਨ 'ਚ Tractor ਹੈਗੇ, ਉਹਨਾਂ ਨੂੰ ਵੀ ਕਮਰਸ਼ੀਅਲ ਚਲਾਉਣ ਲਈ Permit ਜ਼ਰੂਰੀ ਹੈਗਾ। ਇਸ ਤਰ੍ਹਾਂ ਦੇ ਜਿਹੜੇ ਕਾਗਜ਼ਾਤ ਵੀ ਜ਼ਰੂਰ ਚੈੱਕ ਕੀਤੇ ਜਾਣਗੇ ਅਤੇ Traffic ਨੂੰ ਜਿਹੜਾ ਸੁਚਾਰੂ ਢੰਗ ਨਾਲ ਚਲਾਉਣ ਲਈ ਹਰ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਦਿਖਾਉਣੇ ਹਾਂ ਤੁਹਾਨੂੰ ਇਹ ਡਰਾਈਵਰ ਦੇ ਕਾਰਨਾਮੇ ਅਤੇ Traffic Incharge ਨਾਲ ਗੱਲਬਾਤ ਕਰਦੇ ਆਂਗੇ। ਆਓ ਸੁਣਾਉਣੇ ਕੀ ਕਹਿੰਦੇ Traffic Incharge.
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਓਵਰਲੋਡਿੰਗ ਸ਼ਹਿਰ ਦੇ ਅੰਦਰ ਬਹੁਤ ਜ਼ਿਆਦਾ ਹੋ ਰਹੀ ਹੈ?
Inspector Manjeet Singh ji, incharge traffic Bathinda, city traffic Bathinda. ਮੈਂ ਜਸਟ ਹੁਣੇ ਪਰਸੋਂ ਹੀ ਜੁਆਇਨ ਕੀਤਾ ਹੈ। ਜਿਹੜਾ ਓਵਰਲੋਡ ਸੰਬੰਧੀ ਤੁਸੀਂ ਧਿਆਨ ਚ ਲਿਆਂਦਾ, ਇਹਨਾਂ ਦੇ ਖਿਲਾਫ ਜੋ ਵੀ ਟਰਾਲੀਆਂ ਜਾਂ ਹੋਰ ਆਟੋ ਰਿਕਸ਼ਾ ਵਗੈਰਾ ਓਵਰਲੋਡ ਚੱਲਦੇ, ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਰੋਂਗ ਪਾਰਕਿੰਗ ਹੈ, ਆਟੋ ਵਗੈਰਾ ਰੁਕਦੇ ਆ ਬੱਸ ਸਟੈਂਡ ਤੇ, ਕੋਈ ਸ਼ਿਕਾਇਤ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਊਗਾ ਤੇ ਆਹ ਜਿਹੜਾ ਹਰ Traffic ਬਿਲਕੁਲ ਸਮੂਥਲੀ ਕਲੀਅਰ ਰੱਖਿਆ ਜਾਊਗਾ।
ਸਰ, ਇੱਕ ਸਪੈਸ਼ਲ ਲੱਗਦੀ ਹੈ, ਸਪੈਸ਼ਲ ਲੱਗਣ ਦੇ ਦੌਰਾਨ ਜਿਹੜੇ Tractor ਟਰਾਲੀਆਂ ਦੇ ਲੋਕ ਕਾਫੀ ਜਿਹੜਾ ਮਾਤਰਾ ਦੇ ਵਿੱਚ ਬੋਰੀਆਂ ਲੱਦ ਲੈਂਦੇ ਆ, ਉਸ ਤੋਂ ਬਾਅਦ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਵੀ Tractor ਨੂੰ ਪੁਲ ਵੀ ਚੜ੍ਹਨਾ ਹੈਗਾ, ਉਹਨਾਂ ਉੱਤੇ ਕਿਸ ਤਰ੍ਹਾਂ ਕਰਦੇ?
ਐਜ਼ ਪਰ ਲਾ ਜੋ ਵੀ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਹੋਈ ਕਰਾਂਗੇ, ਜਿਨ੍ਹਾਂ ਨੂੰ ਬਿਲਕੁਲ ਓਵਰਲੋਡ ਬਰਦਾਸ਼ਤ ਨਹੀਂ ਕੀਤਾ ਜਾਊਗਾ, ਬਿਲਕੁਲ ਰੋਕਾਂਗੇ ਉਹਨਾਂ ਨੂੰ।
ਜਿਹੜੇ Tractor ਕਮਰਸ਼ੀਅਲ ਚੱਲਦੇ ਆ ਜੀ, ਇਹਨਾਂ ਨੂੰ Permit ਲੈਣਾ ਵੀ ਜ਼ਰੂਰੀ ਹੁੰਦਾ ਕਿ ਇਹਨਾਂ ਦੇ
ਉਹ ਸਭ ਚੈੱਕ ਕਰਾਂਗੇ, ਸਾਰਾ ਸਾਰਾ ਪ੍ਰੋਪਰ ਚੈੱਕ ਕਰਕੇ ਡਾਕੂਮੈਂਟ ਵਗੈਰਾ, ਜੋ ਵੀ ਘਾਟ ਹੋਈ ਉਸ ਮੁਤਾਬਕ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ।